ਇਹ ਸੁੱਕ ਗਿਆ ਹੈ ਔਰ ਇਹ ਤਲਾਬ ਅਸੀਂ ਦੁੱਧ ਨਾਲ ਭਰਨਾ ਹੈ। ਕਾਹਦੇ ਨਾਲ ਭਰਨਾ ਹੈ? ਇਸ ਲਈ ਸਭ ਨੇ ਆਪਣਾ ਇੱਕ ਇੱਕ ਜੱਗ ਜਿਹੜਾ ਵਾ ਉਹ ਦੁੱਧ ਦਾ ਇਹਦੇ ਵਿੱਚ ਪਾਉਣਾ ਹੈ ਤੇ ਸਵੇਰੇ ਜਾਗਦਿਆਂ ਨੂੰ ਇਹ ਦੁੱਧ ਨਾਲ ਭਰਿਆ ਹੋਏਗਾ। ਠੀਕ ਹੈ, ਇਹ ਅਨਾਉਂਸਮੈਂਟ ਕੀਤੀ, ਢੰਡੋਰਾ ਪਿੱਟਿਆ ਗਿਆ, ਸਾਰਿਆਂ ਨੂੰ ਦੱਸਿਆ ਗਿਆ ਤੇ ਸਭ ਨੇ ਜਿਹੜਾ ਵਾ ਉਹ ਤਲਾਬ ਸਵੇਰੇ ਭਰ ਦਿੱਤਾ। ਪਰ ਕਾਹਦੇ ਨਾਲ? ਕਿਉਂ ਭਲਾ? ਹਾਂ, ਬਿਲਕੁਲ ਬਿਲਕੁਲ ਬਿਲਕੁਲ। ਵੀ ਉਹਨਾਂ ਨੇ ਕਿਹਾ ਕਿ ਮੈਂ ਚਲੋ ਸਾਰਿਆਂ ਨੇ ਦੁੱਧ ਪਾਉਣਾ ਹੈ, ਮੈਂ ਇੱਕ ਗਲਾਸ ਪਾਣੀ ਵੀ ਪਾ ਦਾਂਗਾ, ਕਿਹੜਾ ਫਰਕ ਪੈਣ ਲੱਗਾ। ਮੈਂ ਵੀ ਇਹੋ ਸੋਚਿਆ, ਤੁਸੀਂ ਵੀ ਉਹ ਸੋਚਿਆ, ਤੁਸੀਂ ਵੀ ਉਹ ਸੋਚਿਆ, ਤੁਸੀਂ ਵੀ ਉਹ ਸੋਚਿਆ, ਸਾਰਿਆਂ ਨੇ ਇਹੋ ਸੋਚਿਆ ਤੇ ਸਵੇਰੇ ਕਾਹਦੇ ਨਾਲ ਭਰਿਆ ਸੀ ਪਾਣੀ? ਪਾਣੀ ਨਾਲ ਸਾਰਾ ਜਿਹੜਾ ਉਹ ਭਰ ਗਿਆ ਸੀਗਾ। ਇਹਦਾ ਮਤਲਬ ਸਮਝਦੇ ਹੋ? ਇਹਦਾ ਮਤਲਬ ਇਹ ਆ ਕਿ ਜਦੋਂ ਆਪਾਂ ਕਹਿੰਦੇ ਆ ਵਾਤਾਵਰਨ।